ਭੀਮ ਆਰਮੀ ਜ਼ਿਲ੍ਹਾ ਪਟਿਆਲਾ ਵੱਲੋਂ ਕੱਢੀ ਗਈ ਸੰਵਿਧਾਨ ਬਚਾਓ ਯਾਤਰਾ, ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦਿਆਂ ਹੋਇਆਂ ਸ਼ੋਭਾ ਯਾਤਰਾ ਦਾ ਆਯੋਜਨ। ਸੰਵਿਧਾਨ ਬਚਾਉਂਦੇ ਹੋਏ ਆਪਸੀ ਭਾਈਚਾਰੇ ਦਾ ਸੰਦੇਸ਼ ਦੇਣਾ ਅੱਜ ਦੀ ਯਾਤਰਾ ਦਾ ਮੁੱਖ ਉਦੇਸ਼। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਰਚਿਤ ਸੰਵਿਧਾਨ ਨੂੰ ਬਚਾਉਣ ਵਾਸਤੇ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਰਾਜਪੁਰਾ ਵਿੱਚ ਭੀਮ ਆਰਮੀ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਬਾਲਮੀਕ ਦੀ ਅਗਵਾਈ ਵਿੱਚ ਇਸ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਤਿਲਕ ਰਾਜ ਖੇਲਣ ਅਤੇ ਜਸਵਿੰਦਰ ਸਿੰਘ ਬਖਸ਼ੀਵਾਲਾ, ਹਲਕਾ ਇੰਚਾਰਜ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਮੁੱਖ ਮਹਿਮਾਨ ਵਜੋਂ ਉਪਸਥਿਤ ਹੋਏ। ਇਸ ਸੰਵਿਧਾਨ ਬਚਾਓ ਯਾਤਰਾ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸੰਗਠਨ ਦੇ ਵੱਖ-ਵੱਖ ਅਹੁਦੇਦਾਰਾਂ ਅਤੇ ਸੰਵਿਧਾਨ ਬਚਾਓ ਕਮੇਟੀ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ। ਇਸ ਸੰਬੰਧ ਵਿੱਚ ਸਾਂਝੇ ਤੌਰ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਰਿਆਂ ਨੂੰ ਇਕੱਠੇ ਰਹਿ ਕੇ ਸੰਘਰਸ਼ ਕਰਨ ਦੀ ਜੋ ਸਿੱਖਿਆ ਦਿੱਤੀ ਹੈ, ਉਸ ਤੇ ਚੱਲਦਿਆਂ ਹੋਇਆਂ ਸੰਵਿਧਾਨ ਬਚਾਉਣਾ ਅੱਜ ਦੇ ਸਮੇਂ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੇ ਹਿਸਾਬ ਨਾਲ ਸੰਵਿਧਾਨ ਨੂੰ ਮੈਨੂਪਲੇਟ ਕਰਨਾ ਇਹ ਸਰਾਸਰ ਗਲਤ ਹੈ। ਇਸ ਲਈ ਇਹ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਕਰਕੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਲਗਾਤਾਰ ਹੋ ਰਹੀਆਂ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਨੂੰ ਸਮਾਜ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ। ਇਸ ਮੌਕੇ ਤੇ ਗੁਰਨਾਮ ਸਿੰਘ ਨੌਸ਼ਹਿਰਾ, ਪ੍ਰਧਾਨ ਭੀਮ ਆਰਮੀ ਘਨੌਰ, ਕਮਲਪ੍ਰੀਤ ਸਿੰਘ, ਹਲਕਾ ਇੰਚਾਰਜ ਘਨੌਰ, ਦੀਪ ਮੱਟੂ ਜੰਡੋਲੀ, ਅੰਬੇਦਕਰ ਮਿਸ਼ਨ ਐਜੂਕੇਸ਼ਨ ਰਾਜਪੁਰਾ, ਰਜਿੰਦਰ ਡਿਮਾਨੇ, ਸ਼ੇਖਰ ਵੇਦ, ਗੁਰਜਿੰਦਰ ਸਿੰਘ, ਸੁਖਵਿੰਦਰ ਸੁੱਖਾ, ਸੁਨੀਲ ਕੁਮਾਰ, ਰਕੇਸ਼ ਸਾਗਰ, ਅਵੀ ਰੰਧੋਰ, ਮੋਕਸ਼, ਕਰਮਜੀਤ ਸਿੰਘ ਅਤੇ ਹੋਰ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਚਾਚਾ ਚਾਚਾ ਜੈ ਭੀਮ! ਚਾਚਾ ਚਾਚਾ ਜੈ ਭੀਮ! ਭਾਈ ਤਿਲਕ ਰਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਈ ਤਿਲਕ ਰਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੈ ਭੀਮ! ਜੈ ਭੀਮ! ਜਿੰਦਾਬਾਦ!
बाबा साहब के सोच से भारत देश में रहना है, भारत देश में रहना है, संविधान बदलने की बात करें। जय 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 भीम, बाबा साहब के सोच से।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਯਾਤਰਾ ਕੱਢੀ ਹੈ ਤੁਸੀਂ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਸਭ ਤੋਂ ਪਹਿਲਾਂ ਰਾਜਪੁਰੇ ਆਪਣੀ ਟੀਮ ਹੈ ਜਿਹੜੀ ਭੀਮ ਆਰਮੀ ਦੀ, ਇਹਨੂੰ ਵਧਾਈ ਦਿੰਦਾ ਹੂੰ ਜਿਹਨੇ ਸਾਨੂੰ ਅੱਜ ਇੱਥੇ ਸੱਦਿਆ ਤੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੂੰ, ਜਿਹੜੀ ਇਹ ਮਨੁਵਾਦ ਸੋਚ ਦੇ ਲੋਕ ਬੈਠੇ ਨੇ ਇੱਥੇ, ਜਿਹੜੇ ਬਾਹਰ ਪੁੰਨੀਆ, ਜਿਹੜੇ 31 ਮਾਰਚ ਨੂੰ ਜਿਹਨੇ ਬਿਆਨ ਦਿੱਤਾ ਸੀ ਵੀ ਖਾਲਿਸਤਾਨ ਤੇ 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਿਹੜੀ ਮੂਰਤੀਆਂ ਢਾਈ ਜਾਣਗੀ ਪੰਜਾਬ 'ਚ, ਇੱਥੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ, ਇੱਥੇ ਭੀਮ ਆਰਮੀ ਤੇ ਭਾਰਤ ਏਕਤਾ ਮਿਸ਼ਨ ਦੇ ਜਿਹੜੇ ਹਾਂ ਸੰਸਥਾ ਚੱਲ ਰਹੀ ਹੈ, ਇਹ ਐਦਾਂ ਹੋਣ ਨਹੀਂ ਦੇਊਗੀ। ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਹੁੰਦੇ ਆਪਾਂ ਉਹਦੀ ਵਿਚਾਰਧਾਰਾ ਤੇ ਚੱਲਦੇ ਹਾਂ। ਬਾਬਾ ਸਾਹਿਬ ਨੇ ਕਿਹਾ ਤਾਂ ਪੜੋ, ਜੁੜੋ ਤੇ ਸੰਘਰਸ਼ ਕਰੋ, ਆਪਾਂ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਜਦ ਮਨੁਵਾਦ ਸੋਚ ਦੇ ਜਿਹੜੇ ਲੋਕ ਇਹ ਚਾਹੁੰਦੇ ਆ ਵੀ ਇਹਨੂੰ ਆਪਸ ਵਿੱਚ ਭਾਈਚਾਰੇ ਆ ਤਾਂ ਆਪਣਾ ਸਾਂਝਾ ਨਹੀਂ ਹੋਣ ਦੇਣਾ, ਤੇ ਆਪਾਂ ਬਰਦਾਸ਼ਤ ਨਹੀਂ ਕਰੂੰਗੇ ਕਿਸੇ ਵੀ ਹਾਲਤ 'ਚ। ਜੈ ਭੀਮ, ਜੈ ਭਾਰਤ।
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਇੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਡੇ ਵੱਲੋਂ ਇੱਕ ਯਾਤਰਾ ਕੱਢੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਤੇ ਸਾਰਿਆਂ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਦੀ ਇਸ ਯਾਤਰਾ ਦਾ ਸਾਡਾ ਸੰਦੇਸ਼ ਸੀ ਭਾਈਚਾਰਕ ਸਾਂਝ ਦਾ, ਜਿਸ ਦੇ ਅੰਦਰ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਸ਼ਿਰਕਤ ਕੀਤੀ ਹੈ ਤੇ ਦੂਰੋਂ ਦੂਰੋਂ ਸ਼ਹਿਰਾਂ ਪਿੰਡਾਂ ਚੋਂ ਆਏ ਹੈ ਲੋਕ, ਉਹਨਾਂ ਨੇ ਵੀ ਨਾਲ ਸ਼ਿਰਕਤ ਕੀਤੀ ਹੈ ਤੇ ਇੱਕ ਭਾਈਚਾਰੇ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸੰਵਿਧਾਨ ਦਾ ਮੇਨ ਮੋਟਿਵ ਹੈ। ਸੰਵਿਧਾਨ ਦੇ ਅੰਦਰ ਸਮਾਨਤਾ ਤੇ ਬਰਾਬਰਤਾ ਦਾ ਅਧਿਕਾਰ ਹੈ, ਉਹੀ ਅਸੀਂ ਇਸ ਸ਼ੋਭਾ ਯਾਤਰਾ ਰਾਹੀਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਰੇ ਬਾਬਾ ਸਾਹਿਬ ਦੀ ਦੋ ਵਾਰੀ ਤੁਹਾਨੂੰ ਪਤਾ ਬੇਅਦਬੀ ਹੋ ਚੁੱਕੀ ਹੈ, ਉਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ? ਤੇ ਹੁਣ ਵੀ ਕੈਮਰੇ ਇੱਥੇ ਚੱਲਦੇ ਨਹੀਂ ਹੈਗੇ, ਜਿਵੇਂ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ, ਜੈ ਭੀਮ ਮੰਚ ਨੇ ਵੀ ਮੁੱਦਾ ਚੁੱਕਿਆ ਸੀ ਇਹ, ਇਹਦੇ ਬਾਰੇ ਕੀ ਕਹੋਗੇ?
ਇਹ ਤੁਸੀਂ ਸ਼ਾਇਦ ਖਾਨ ਸਾਹਿਬ, ਤੁਸੀਂ ਪਹਿਲਾਂ ਵੀ ਇੱਕ ਵਾਰੀ ਆਪਣੀ ਬਾਈਟ ਹੋਈ ਸੀਗੀ ਇਸੀ ਚੀਜ਼ ਬਾਰੇ। ਅਸੀਂ ਵੀ ਸਮੇਂ ਸਮੇਂ ਸਿਰ ਇਸ ਚੀਜ਼ ਦਾ ਮੁੱਦਾ ਚੱਕਦੇ ਰਹਿੰਦੇ, ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਹਾਂ, ਪਰ ਲੇਕਿਨ ਇਹਦਾ ਪ੍ਰਸ਼ਾਸਨ ਇੰਨਾ ਸੁਸਤ ਹੈ, ਇੰਨਾ ਮਤਲਬ ਨਿਕੰਮਾ ਤੇ ਨਕਾਰਾ ਹੈ ਕਿ ਇਸ ਚੀਜ਼ ਬਾਰੇ ਹਾਲੇ ਤੱਕ ਕੁਝ ਵੀ ਨਹੀਂ ਕਰ ਸਕਿਆ। ਅਸੀਂ ਐਮਐਲਏ ਨੀਨਾ ਮਿੱਤਲ ਨੂੰ ਵੀ ਲੈਟਰ ਦੇ ਚੁੱਕੇ ਹਾਂ। ਕੈਮਰੇ ਅਸੀਂ ਪਹਿਲਾਂ ਵੀ ਕੈਮਰੇ ਇੱਕ ਐਪਲੀਕੇਸ਼ਨ ਦੇ ਕੇ ਚਾਲੂ ਕਰਾਏ ਸੀਗੇ। ਹੁਣ ਵੀ ਅਸੀਂ ਥੋੜ੍ਹੇ ਦਿਨ ਪਹਿਲਾਂ ਜਦੋਂ ਪੰਨੂ ਨੇ ਇੱਕ ਧਮਕੀ ਦਿੱਤੀ ਸੀ, ਉਸ ਟਾਈਮ ਵੀ ਅਸੀਂ ਇੱਕ ਸੁਰੱਖਿਆ ਬਾਰੇ ਵੀ ਇੱਕ ਪੱਤਰ ਦਿੱਤਾ ਸੀਗਾ ਤੇ ਕੈਮਰਿਆਂ ਬਾਰੇ ਵੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਕੈਮਰੇ ਚਾਲੂ ਹੋ ਜਾਣਗੇ ਜਾਂ ਨਹੀਂ ਹੈਗੇ ਤਾਂ ਚਾਲੂ ਕਰਾ ਦਾਂਗੇ। ਵੈਸੇ ਤਾਂ ਚਾਲੂ ਹੈਗੇ ਆ, ਉਹ ਕਹ ਰਹੇ ਡੀਵੀਆਰ ਤਾਂ ਇਹਦਾ ਉੱਥੇ ਪਿਆ ਤੇ ਸਕਰੀਨ ਉਹਦੀ ਲੱਗੀ ਨਹੀਂ ਹੋਈ, ਜਿਹਦੇ ਕਰਕੇ ਪਤਾ ਨਹੀਂ ਲੱਗ ਪਾਉਂਦਾ ਕਿ ਚਾਲੂ ਹੈ ਜਾਂ ਨਹੀਂ ਹੈ।
ਤੁਸੀਂ ਆਪਣੇ ਵੱਲੋਂ ਕੋਈ ਕੈਮਰੇ ਲਵਾ ਸਕਦੇ ਇੱਥੇ ਪਰਸਨਲੀ ਕੋਈ?
ਹਾਂਜੀ, ਉਹਨਾਂ ਨੇ ਕਿਹਾ ਸੀਗਾ ਸਾਨੂੰ ਵੀ ਜੇ ਤੁਸੀਂ ਆਪਣੇ ਵੱਲੋਂ ਲਵਾ ਸਕਦੇ ਹੋ, ਲਵਾ ਲਓ ਤੇ ਸਾਨੂੰ ਕੋਈ ਵਾਈਫਾਈ ਦਾ ਕੋਈ ਪਾਸਵਰਡ ਦੇ ਦੇਣ, ਅਸੀਂ ਵੀ ਲਵਾ ਲਾਂਗੇ ਕੈਮਰੇ। ਜਿਹੜੀ ਇਸ ਦੀ ਬਾਬਾ ਸਾਹਿਬ ਦੀ ਮੂਰਤੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪ੍ਰਸ਼ਾਸਨ ਦੀ ਹੁੰਦੀ ਹੈ ਪੂਰੀ ਦੀ ਪੂਰੀ। ਅਸੀਂ ਵੀ ਆਪਣੇ ਵੱਲੋਂ ਸਮੇਂ-ਸਮੇਂ ਸਿਰ ਉਰੇ ਗੇੜਾ ਵੀ ਮਾਰਦੇ ਰਹਿੰਦੇ ਹਾਂ, ਸਾਫ਼ ਸਫਾਈ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਪਰ ਲੇਕਿਨ ਜਿਹੜਾ ਸੀਸੀਟੀਵੀ ਕੈਮਰਾ ਹੁੰਦਾ, 24 ਘੰਟੇ ਦਾ ਚੌਕੀਦਾਰ ਹੁੰਦਾ ਹੈ, ਜਿਹਦੇ ਨਜ਼ਰ ਤੋਂ ਕੋਈ ਬਚ ਨਹੀਂ ਸਕਦਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅਗਰ ਇਹਨਾਂ ਕੈਮਰਿਆਂ ਨੂੰ ਠੀਕ ਕਰਾਇਆ ਜਾਵੇ, ਅਗਰ ਨਹੀਂ ਠੀਕ ਹੈ ਤਾਂ, ਜੇ ਠੀਕ ਹੈ ਤਾਂ ਇਹ ਸਾਨੂੰ ਚੈੱਕ ਕਰਾਏ ਜਾਣ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਹੋਵੇ ਕਿ ਇਹ ਕੈਮਰੇ ਠੀਕ ਚੱਲ ਰਹੇ ਤੇ ਬਾਬਾ ਸਾਹਿਬ ਦੀ ਮੂਰਤੀ ਦੀ ਪੂਰੀ ਸੁਰੱਖਿਆ ਹੈ।